ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਲੋਕਾਂ ਦਾ ਹੁੰਗਾਰਾ ਕਾਂਗਰਸ ਪਾਰਟੀ ਨੂੰ ਕਿੱਦਾਂ ਦਾ ਮਿਲ ਰਿਹਾ?
ਇਸ ਸਮੇਂ ਜੀ ਸਰਦਾਰ ਅਮਰ ਸਿੰਘ ਜੀ ਦਾ ਗ੍ਰਾਫ ਸਭ ਤੋਂ ਉੱਚਾ ਜਾਂਦਾ। ਢਾਈ ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਹ ਤੋਂ ਕੋਈ ਵੀ ਕੰਮ ਨਹੀਂ ਹੋਇਆ ਤੇ ਜਿਹੜੀ ਬੀਜੇਪੀ ਸਰਕਾਰ ਨੇ ਲੋਕਾਂ ਨਾਲ ਧੋਖਾ ਕੀਤਾ, ਕਿਉਂਕਿ ਜਿਸ ਤਰ੍ਹਾਂ ਜੀਐਸਟੀ ਲਾਈ ਹੈ, ਜੀਐਸਟੀ ਚੌਦਾਂ ਬਾਰਾਂ ਤੋਂ ਅਠਾਈ ਪਰਸੈਂਟ ਤੱਕ ਲਾ ਕੇ ਉਹਨਾਂ ਨੇ ਸਮਾਲ ਸਕੇਲ ਇੰਡਸਟਰੀ ਨੂੰ ਬਿਲਕੁਲ ਖਤਮ ਕਰ ਦਿੱਤਾ। ਹਰ ਇੱਕ ਬੰਦਾ ਇਹ ਚਾਹੁੰਦਾ ਹੈ ਕਿ ਮੁੜ ਕੇ ਕਾਂਗਰਸ ਦੀ ਸਰਕਾਰ ਆਵੇ। ਤੇ ਜੇ ਅਸੀਂ ਗੈਸ ਸਿਲੰਡਰ ਦੀ ਗੱਲ ਕਰੀਏ, ਉਹ ਤਿੰਨ ਸੌ ਤੋਂ ਗਿਆਰਾਂ ਸੌ ਰੁਪਏ ਤੇ ਪਹੁੰਚ ਗਿਆ। ਇਸ ਤਰ੍ਹਾਂ ਰਸੋਈ ਦਾ ਬਜਟ ਸਾਰਿਆਂ ਦਾ ਹੀ ਹਿੱਲਿਆ ਪਿਆ। ਅਸੀਂ ਖੁਦ ਸਰਵੇ ਕੀਤਾ ਕਿ ਉਹ ਸਰਵੇ ਦੇ ਵਿੱਚ ਸਾਨੂੰ ਲੋਕਾਂ ਨੇ ਖੁਦ ਵਿਸ਼ਵਾਸ ਦਿਵਾਇਆ ਕਿ ਅਸੀਂ ਧੋਖੇ ਦੇ ਵਿੱਚ ਆਏ ਤੇ ਹੁਣ ਅੱਗੇ ਨੂੰ ਅਸੀਂ ਜਿੰਨੀ ਵੀ ਵੋਟ ਹੈ ਅਸੀਂ ਕਾਂਗਰਸ ਨੂੰ ਹੀ ਪਾਵਾਂਗੇ, ਭਾਵੇਂ ਉਹ ਐਮਐਲਏ ਦੀ ਹੈ ਭਾਵੇਂ ਐਮਪੀ।
ਇੱਕ ਪਾਸੇ ਗੁਰਪ੍ਰੀਤ ਜੀਪੀ ਆ ਤੇ ਦੂਜੇ ਪਾਸੇ ਡਾਕਟਰ ਅਮਰ ਸਿੰਘ ਆ, ਤੇ ਗੁਰਪ੍ਰੀਤ ਜੀਪੀ ਜਿਹੜੇ ਕਿ ਕਾਂਗਰਸ ਪਾਰਟੀ ਛੱਡ ਕੇ ਆਏ ਨੇ, ਹੁਣ ਕੀ ਲੱਗਦਾ ਹੈ ਕਿ ਡਾਕਟਰ ਅਮਰ ਸਿੰਘ ਜਿਹੜੇ ਕਿ ਉਹਨੂੰ ਪੂਰੀ ਟੱਕਰ ਦੇਣਗੇ?
ਡਾਕਟਰ ਅਮਰ ਸਿੰਘ ਦਾ ਜੀ ਮੁਕਾਬਲਾ ਉਹਨਾਂ ਦੇ ਨਾਲ ਕੋਈ ਨਹੀਂ ਹੈਗਾ, ਕਿਉਂਕਿ ਜੀਪੀ ਜਿਹੜਾ ਉਹ ਚੌਥੀ ਪਾਰਟੀ 'ਚ ਆਇਆ, ਪਹਿਲੀ ਪਾਰਟੀ 'ਚ ਨਹੀਂ। ਦਲ ਬਦਲੂਆਂ ਨੂੰ ਲੋਕ ਪਸੰਦ ਨਹੀਂ ਕਰਦੇ। ਉਹ ਕਾਂਗਰਸ ਪਾਰਟੀ ਨਾਲ ਹੀ ਸੀ, ਕਾਂਗਰਸ ਪਾਰਟੀ ਦੇ ਵਿੱਚ ਹੀ ਸੀਗਾ, ਕਾਂਗਰਸ ਪਾਰਟੀ ਤੋਂ ਨਿਕਲ ਕੇ ਅੱਜ ਆਮ ਆਦਮੀ ਪਾਰਟੀ ਚਲਿਆ ਗਿਆ, ਆਪਣਾ ਕੱਲ੍ਹ ਨੂੰ ਉਹ ਬੀਜੇਪੀ ਚਲਾ ਜਾਊਗਾ, ਉਹਦਾ ਕੋਈ ਸਟੈਂਡ ਹੀ ਨਹੀਂ ਹੈ। ਜਦ
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਫਤਿਹਗੜ੍ਹ ਸੀਟ ਤੇ ਸਾਰਿਆਂ ਦੀਆਂ ਨਜ਼ਰਾਂ ਨੇ ਤੇ ਉੱਥੇ ਪੂਰਾ ਸਿਆਸੀ ਅਖਾੜਾ ਵੀ ਭਖਦਾ ਜਾ ਰਿਹਾ ਹੈ ਤੇ ਅੱਜ ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਵੀ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਬਹੁਤ ਸਰ, ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਲੋਕਾਂ ਦਾ ਹੁੰਗਾਰਾ ਕਾਂਗਰਸ ਪਾਰਟੀ ਨੂੰ ਕਿੱਦਾਂ ਦਾ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਜੀ ਸਰਦਾਰ ਅਮਰ ਸਿੰਘ ਜੀ ਦਾ ਗ੍ਰਾਫ ਸਭ ਤੋਂ ਉੱਚਾ ਜਾਂਦਾ, ਕਿਉਂਕਿ ਜਿਹੜੀ ਢਾਈ ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਉਹ ਤੋਂ ਕੋਈ ਵੀ ਕੰਮ ਨਹੀਂ ਹੋਇਆ ਤੇ ਜਿਹੜੀ ਬੀਜੇਪੀ ਸਰਕਾਰ ਨੇ ਲੋਕਾਂ ਨਾਲ ਧੋਖਾ ਕੀਤਾ, ਕਿਉਂਕਿ ਜਿਸ ਤਰ੍ਹਾਂ ਜੀਐਸਟੀ ਲਾਈ ਹੈ, ਜੀਐਸਟੀ ਚੌਦਾਂ ਬਾਰਾਂ ਤੋਂ ਅਠਾਈ ਪਰਸੈਂਟ ਤੱਕ ਲਾ ਕੇ ਉਹਨਾਂ ਨੇ ਸਮਾਲ ਸਕੇਲ ਇੰਡਸਟਰੀ ਨੂੰ ਬਿਲਕੁਲ ਖਤਮ ਕਰ ਦਿੱਤਾ ਤੇ ਛੋਟਾ ਦੁਕਾਨਦਾਰ ਜਿਹੜਾ ਉਹ ਅੱਜ ਉਹਦਾ ਕੰਜ਼ੂਮਰ ਨਿਕਲਿਆ ਹੋਇਆ, ਉਹ ਹਰ ਕੋਈ ਬੰਦਾ ਮੌਲਾਂ ਵੱਲ ਨੂੰ ਭੱਜਦਾ। ਇਸ ਲਈ ਹਰ ਇੱਕ ਬੰਦਾ ਇਹ ਚਾਹੁੰਦਾ ਹੈ ਕਿ ਮੁੜ ਕੇ ਕਾਂਗਰਸ ਦੀ ਸਰਕਾਰ ਆਵੇ। ਤੇ ਜੇ ਅਸੀਂ ਗੈਸ ਸਿਲੰਡਰ ਦੀ ਗੱਲ ਕਰੀਏ, ਉਹ ਤਿੰਨ ਸੌ ਤੋਂ ਗਿਆਰਾਂ ਸੌ ਰੁਪਏ ਤੇ ਪਹੁੰਚ ਗਿਆ। ਇਸ ਤਰ੍ਹਾਂ ਰਸੋਈ ਦਾ ਬਜਟ ਸਾਰਿਆਂ ਦਾ ਹੀ ਹਿੱਲਿਆ ਪਿਆ। ਔਰ ਜਿੰਨੇ ਵੀ ਲੋਕ ਹੈ ਸਾਡੇ, ਅਸੀਂ ਮੈਂ ਇੱਕ ਕਾਂਗਰਸ ਦਾ ਛੋਟਾ ਜਿਹਾ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਅਸੀਂ ਖੁਦ ਸਰਵੇ ਕੀਤਾ ਕਿ ਉਹ ਸਰਵੇ ਦੇ ਵਿੱਚ ਸਾਨੂੰ ਲੋਕਾਂ ਨੇ ਖੁਦ ਵਿਸ਼ਵਾਸ ਦਿਵਾਇਆ ਕਿ ਅਸੀਂ ਧੋਖੇ ਦੇ ਵਿੱਚ ਆਏ ਤੇ ਹੁਣ ਅੱਗੇ ਨੂੰ ਅਸੀਂ ਜਿੰਨੀ ਵੀ ਵੋਟ ਹੈ ਅਸੀਂ ਕਾਂਗਰਸ ਨੂੰ ਹੀ ਪਾਵਾਂਗੇ, ਭਾਵੇਂ ਉਹ ਐਮਐਲਏ ਦੀ ਹੈ ਭਾਵੇਂ ਐਮਪੀ ਦੀ ਹੈ।
ਜੀ, ਇੱਕ ਪਾਸੇ ਗੁਰਪ੍ਰੀਤ ਜੀਪੀ ਆ ਤੇ ਦੂਜੇ ਪਾਸੇ ਡਾਕਟਰ ਅਮਰ ਸਿੰਘ ਆ, ਤੇ ਗੁਰਪ੍ਰੀਤ ਜੀਪੀ ਜਿਹੜੇ ਕਿ ਕਾਂਗਰਸ ਪਾਰਟੀ ਛੱਡ ਕੇ ਆਏ ਨੇ, ਹੁਣ ਕੀ ਲੱਗਦਾ ਹੈ ਕਿ ਡਾਕਟਰ ਅਮਰ ਸਿੰਘ ਜਿਹੜੇ ਕਿ ਉਹਨੂੰ ਪੂਰੀ ਟੱਕਰ ਦੇਣਗੇ?
ਡਾਕਟਰ ਅਮਰ ਸਿੰਘ ਦਾ ਜੀ ਮੁਕਾਬਲਾ ਉਹਨਾਂ ਦੇ ਨਾਲ ਕੋਈ ਨਹੀਂ ਹੈਗਾ, ਕਿਉਂਕਿ ਜੀਪੀ ਜਿਹੜਾ ਹੈ ਉਹ ਚੌਥੀ ਪਾਰਟੀ 'ਚ ਆਇਆ ਹੁਣ, ਪਹਿਲੀ ਪਾਰਟੀ 'ਚ ਨਹੀਂ। ਦਲ ਬਦਲੂਆਂ ਨੂੰ ਲੋਕ ਪਸੰਦ ਨਹੀਂ ਕਰਦੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਫਿਰ ਦੂਜਾ, ਉਹਦੀ ਹੋਂਦ ਕੀ ਹੈ? ਉਹ ਕਾਂਗਰਸ ਪਾਰਟੀ ਨਾਲ ਹੀ ਸੀ, ਕਾਂਗਰਸ ਪਾਰਟੀ ਦੇ ਵਿੱਚ ਹੀ ਸੀਗਾ। ਕਾਂਗਰਸ ਪਾਰਟੀ ਤੋਂ ਨਿਕਲ ਕੇ ਅੱਜ ਆਮ ਆਦਮੀ ਪਾਰਟੀ ਚਲਿਆ ਗਿਆ। ਆਪਣਾ ਕੱਲ੍ਹ ਨੂੰ ਉਹ ਬੀਜੇਪੀ ਚਲਾ ਜਾਊਗਾ। ਉਹਦਾ ਕੋਈ ਸਟੈਂਡ ਹੀ ਨਹੀਂ ਹੈ ਜਦ, ਤੇ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਦੇ।
ਜੀ, ਸੋ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਤਾਂ ਇਜਾਜ਼ਤ, ਧੰਨਵਾਦ।